ਦੋਸਤੋ, ਇਨਸਾਨ ਪਾਵਰ ਦੀ ਤਲਾਸ਼ ਵਿੱਚ ਹੈ। ਜਦੋਂ ਉਸ ਨੂੰ ਉਹ ਸਭ ਕੁਝ ਮਿਲ ਵੀ ਜਾਂਦਾ ਆ, ਉਸ ਤੋਂ ਬਾਅਦ ਵੀ ਉਹ ਪ੍ਰਸੰਨ ਨਹੀਂ ਹੁੰਦਾ। ਉਸ ਨੂੰ ਲੱਗਦਾ ਕਿ ਨਹੀਂ, ਇਹ ਉਹ ਨਹੀਂ ਜਿਸ ਦੀ ਤਲਾਸ਼ ਵਿੱਚ ਮੈਂ ਭਟਕ ਰਿਹਾ। ਤੁਹਾਡੇ, ਮੇਰੇ ਸਭ ਦੇ ਨਾਲ ਇਹ ਕੁਝ ਹੁੰਦਾ ਆ ਕਿ ਜਦੋਂ ਅਸੀਂ ਜੋ ਚਾਹੁੰਦੇ ਉਹ ਪਾ ਲੈਂਦੇ ਆ, ਉਸ ਤੋਂ ਬਾਵਜੂਦ ਵੀ ਅਸੀਂ ਆਨੰਦਿਤ ਨਹੀਂ ਹੁੰਦੇ। ਕੀ ਅਸਲ ਦੇ ਵਿੱਚ ਅਸੀਂ ਲੱਭ ਰਹੇ ਹਾਂ, ਸਾਨੂੰ ਖੁਦ ਨੂੰ ਵੀ ਨਹੀਂ ਪਤਾ। ਜਿਹੜੇ ਜਿੰਨੇ ਵੀ ਧਾਰਮਿਕ ਗ੍ਰੰਥ ਹੈ, ਉਹਨਾਂ ਦੇ ਵਿੱਚ ਇੱਕ ਚੀਜ਼ ਨੂੰ ਬਾਰ-ਬਾਰ ਕਿਹਾ ਗਿਆ ਕਿ ਇਨਸਾਨ ਜੋ ਲੱਭ ਰਿਹਾ, ਜੋ ਤ੍ਰਿਪਤੀ ਲੱਭ ਰਿਹਾ, ਉਹ ਉਸ ਦੇ ਕੋਲ ਹੀ ਹੈ, ਮਗਰ ਉਹ ਬਾਹਰ ਭਟਕ ਰਿਹਾ, ਬਾਹਰ ਭਟਕ ਰਿਹਾ। ਜਿਸ ਤਰ੍ਹਾਂ ਇੱਕ ਕਹਾ- ਬੜੀ ਪਿਆਰੀ ਕਹਾਣੀ ਹੈ, ਤੁਸੀਂ ਸਭ ਨੇ ਸੁਣੀ ਹੋਣੀ ਹੈ ਕਿ ਇੱਕ ਹਿਰਨ ਹੈ, ਉਸ ਦੀ ਨਾਭੀ ਦੇ ਵਿੱਚ ਕਸਤੂਰੀ ਹੁੰਦੀ ਹੈ। ਕਸਤੂਰੀ ਨੂੰ ਉਹਦੀ ਇੱਕ ਬਹੁਤ ਪਿਆਰੀ ਖੁਸ਼ਬੂ ਹੁੰਦੀ ਹੈ ਤੇ ਉਸ ਨੂੰ ਸ਼ੁਭ ਮੰਨਦੇ ਆ। ਉਹ ਹਿਰਨ ਦੇ ਅੰਦਰ ਜਦੋਂ ਉਹ ਜਾਗਦੀ ਹੈ, ਉਸ ਦੀ ਖੁਸ਼ਬੂ ਦੇ ਲਈ ਉਹ ਇੱਧਰ ਉੱਧਰ ਜੰਗਲਾਂ ਦੇ ਵਿੱਚ ਭਟਕਦਾ ਫਿਰਦਾ ਆ ਤੇ ਉਹ ਆਪਣੇ ਆਪ ਨੂੰ ਬਹੁਤ ਜ਼ਿਆਦਾ ਹਾਰਮ ਕਰ ਲੈਂਦਾ ਆ ਵੀ ਕਦੋਂ ਕੰਡਿਆਂ ਦੇ ਵਿੱਚ ਹਰ ਜਗ੍ਹਾ ਉਸ ਦੀ ਤਲਾਸ਼ ਕਰਦਾ ਫਿਰਦਾ, ਉਸ ਦੇ ਉੱਪਰ ਬੜੀਆਂ ਦੁਨੀਆ ਭਰ ਦੀਆਂ ਖਰਾਸ਼ਾਂ ਲੱਗਦੀਆਂ। ਐਸੇ ਦੇ ਵਿੱਚ ਜਦੋਂ ਉਹ ਥੱਕ ਹਾਰ ਕੇ ਡਿੱਗ ਪੈਂਦਾ, ਉਸ ਦਾ ਆਪਣਾ ਨੱਕ ਉਸ ਦੀ ਨਾਭੀ ਦੇ ਨਾਲ ਲੱਗ ਜਾਂਦਾ, ਉਹ ਸੌਂ ਜਾਂਦਾ ਹੈ ਤੇ ਜਿਸ ਵੇਲੇ ਉੱਠਦਾ ਹੈ, ਉਸ ਨੂੰ ਫਿਰ ਪਤਾ ਲੱਗਦਾ, ਓ ਮਾਈ ਗੋਡ, ਇਹ ਜਿਸ ਦੀ ਮੈਂ ਤਲਾਸ਼ ਵਿੱਚ ਸੀ, ਉਹ ਤਾਂ ਮੇਰੀ ਹੀ ਨਾਭੀ ਦੇ ਵਿੱਚੋਂ ਆ ਰਹੀ ਸੀ। ਇਸੇ ਤਰ੍ਹਾਂ ਜਿਸ ਚੀਜ਼ ਦੀ ਅਸੀਂ ਤਲਾਸ਼ ਵਿੱਚ ਹਾਂ, ਉਹ ਸਾਡੇ ਕੋਲ ਹੈ। ਉਸ ਨੂੰ ਕਿਸ ਤਰ੍ਹਾਂ ਹੁਣ ਪਹਿਚਾਣੀਏ, ਸਵਾਲ ਇਹ ਹੁੰਦਾ। ਫਸਟ ਆਫ ਆਲ, ਅਸੀਂ ਜਿਹੜੀਆਂ ਪਾਵਰਸ ਬਾਹਰ ਲੱਭਦੇ ਹਾਂ, ਉਹ ਸਭ ਫੇਕ ਹੈਗੀਆਂ। ਤੁਹਾਡੀ ਆਪਣੀ ਪਾਵਰ ਦਾ ਜਦੋਂ ਤੱਕ ਤੁਹਾਨੂੰ ਅੰਦਾਜ਼ਾ ਨਹੀਂ ਹੈ ਕਿ ਤੁਹਾਡੇ ਕੋਲ ਕੀ ਪਾਵਰਸ ਹੈ, ਉਹੀ ਜਿਹੜੀਆਂ ਪਾਵਰਸ ਜਿਨ੍ਹਾਂ ਦਾ ਤੁਹਾਡੇ ਕੋਲ ਹੈਗੀਆਂ, ਤੁਹਾਨੂੰ ਉਹਨਾਂ ਦੀ ਨੌਲੇਜ ਨਹੀਂ ਹੈ। ਇਸੇ ਕਰਕੇ ਉਹੀ ਪਾਵਰ ਸਾਡੇ ਅਗੇਂਸਟ ਕੰਮ ਕਰਨਾ ਸ਼ੁਰੂ ਕਰ ਦਿੰਦੀ, ਕਿਉਂਕਿ ਪਾਵਰ ਤਾਂ ਪਾਵਰ ਹੈ, ਉਹਨੇ ਕੰਮ ਕਰਨਾ। ਅਗਰ ਤੁਸੀਂ ਨਹੀਂ ਯੂਜ਼ ਕਰੋਗੇ, ਉਹ ਜਿਹੜੀ ਹੈ ਕਹਿੰਦੇ ਪਾਵਰ ਦੇ ਬਾਰੇ ਕਿਹਾ ਜਾਂਦਾ ਕਿ "Use it, otherwise you will lose it." ਤੁਸੀਂ ਆਪਣੀ ਪਾਵਰ ਨੂੰ ਯੂਜ਼ ਕਰ ਲਓ ਜਦੋਂ ਵਕਤ ਹੈਗਾ, ਨਹੀਂ ਇੱਕ ਟਾਈਮ ਫਿਰ ਉਹ ਨਹੀਂ ਰਹੇਗੀ। ਜਿਹੜੇ ਇਨਸਾਨ ਉਸ ਪਾਵਰ ਨੂੰ ਯੂਜ਼ ਕਰਨਾ ਸਮਝ ਜਾਂਦੇ ਆ, ਫੋਰ ਐਗਜ਼ਾਮਪਲ, ਉਹ ਕੀ ਪਾਵਰਸ ਆ? ਸਭ ਤੋਂ ਵੱਡੀਆਂ ਸਾਡੇ ਕੋਲ ਜਿਹੜੀਆਂ ਪੰਜ ਪਾਵਰਸ ਹੈਗੀਆਂ, ਉਹ ਸਾਡੀ ਅੱਖਾਂ ਦੀ ਦ੍ਰਿਸ਼ਟੀ ਆ, ਜੋ ਅਸੀਂ ਦੇਖ ਰਹੇ ਹਾਂ ਬਾਹਰ। ਦੂਸਰੀ ਪਾਵਰ ਸਾਡੇ ਕੰਨਾਂ ਦੀ ਹੈ ਕਿ ਜੋ ਅਸੀਂ ਸੁਣ ਰਹੇ ਹਾਂ ਬਾਹਰ ਦੇ ਖੂਬਸੂਰਤ ਸਾਊਂਡ। ਤੀਸਰੀ ਪਾਵਰ ਹੈ ਸਾਡੇ ਜਿਹੜੀ ਨੱਕ ਦੀ, ਖੂਬਸੂਰਤ ਖੁਸ਼ਬੂਆਂ ਅਸੀਂ ਲੈ ਰਹੇ ਹਾਂ। ਤੇ ਤੀਸਰੀ ਅੱਗੇ ਚੌਥੀ ਪਾਵਰ ਹੈਗੇ ਸਾਡੇ ਮੂੰਹ ਦੇ ਟੇਸਟ, ਇਹ ਜਿਹੜਾ ਹੈਗੀ ਇਹ ਪਾਵਰ ਹੈ। ਫਿਰ ਸਾਡੇ ਹੱਥਾਂ ਦਾ ਜਿਹੜਾ ਟੱਚ ਹੈਗਾ, ਇਹ ਪਾਵਰ ਹੈ। ਇਹ ਪਾਵਰਾਂ ਜਿਹੜੀਆਂ ਹੈਗੀਆਂ ਸਾਡੇ ਅੰਦਰ, ਜਿੰਨੀਆਂ ਵੀ ਅਲੱਗ-ਅਲੱਗ ਐਨਰਜੀਜ਼ ਦੇ ਰੂਪ ਦੇ ਵਿੱਚ ਇਹ ਸਾਡੀ ਬਾਡੀ ਦੇ ਅੰਦਰ ਸਥਾਪਿਤ ਹੈ, ਕਿਉਂ ਹੈ?
ਕੀ ਅਸੀਂ ਜਾਣਿਆ ਇਹਨਾਂ ਨੂੰ? ਇਹ ਪਾਵਰਸ ਅਸੀਂ ਕਿਉਂ ਇਸ ਧਰਤੀ ਦੇ ਉੱਤੇ, ਇਸ ਕਾਇਨਾਤ ਨੇ, ਇਸ ਨੇਚਰ ਨੇ ਸਾਨੂੰ ਪਾਵਰਸ ਕਿਉਂ ਦਿੱਤੀਆਂ ਗਈਆਂ? ਜਦੋਂ ਸਾਨੂੰ ਇਹਨਾਂ ਦਾ ਪਤਾ ਲੱਗ ਜਾਂਦਾ, ਇਹੀ ਸ਼ਕਤੀਆਂ ਹੈਗੀਆਂ, ਜਦੋਂ ਤੁਹਾਨੂੰ ਇਹਨਾਂ ਦਾ ਪਤਾ ਲੱਗ ਜਾਂਦਾ, ਸਭ ਤੋਂ ਪਹਿਲਾਂ ਇਹ ਵੀ ਪਾਵਰਸ ਤੁਹਾਨੂੰ ਆ ਜਿਹੜੀਆਂ ਉਹ ਪਤਾ ਨਹੀਂ ਲੱਗਣ ਦਿੰਦੇ ਦੇਣ ਦਿੰਦੀਆਂ ਕਿ ਤੁਸੀਂ ਕੀ ਹੋ, ਕਿਉਂਕਿ ਇਹ ਬਾਹਰ ਦੀ ਤਰਫ ਵਹਿੰਦੀਆਂ। ਜਦੋਂ ਤੁਸੀਂ ਇਹਨਾਂ ਪਾਵਰਸ ਨੂੰ ਅੰਡਰਸਟੈਂਡ ਕਰ ਲੈਂਦੇ ਆ ਇੱਕ ਇੱਕ ਨੂੰ, ਤੁਹਾਡਾ ਜਿਹੜਾ ਤੁਹਾਡੇ ਟੇਸਟ ਕੀ ਹੈਗੇ ਆ, ਤਾਂ ਤੁਸੀਂ ਤੁਸੀਂ ਪਹਿਲੀ ਵਾਰ ਅੰਡਰਸਟੈਂਡ ਕਰੋਗੇ ਰੀਅਲੀ ਕਿ ਟੇਸਟ ਇੰਨੇ ਡਿਫਰੈਂਟ ਵੀ ਹੁੰਦੇ ਆ। ਸਾਡੀ ਜੀਭ ਦੇ ਅਲੱਗ-ਅਲੱਗ ਹਿੱਸਿਆਂ ਦੇ ਉੱਤੇ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਇੱਕ ਅਲੱਗ-ਅਲੱਗ ਟੇਸਟ ਦੇ ਉਹ ਪਾਰਟਸ ਹੈਗੇ ਆ, ਤੇ ਉਹਨਾਂ ਨੂੰ ਜਦੋਂ ਸਾਨੂੰ ਪਤਾ ਲੱਗਦਾ ਤੇ ਅਸੀਂ ਬੜੇ ਹੈਰਾਨ ਹੁੰਦੇ ਆ। ਇਸ ਤਰ੍ਹਾਂ ਸਾਡੀ ਦ੍ਰਿਸ਼ਟੀ ਕੀ ਹੈ? ਬਹੁਤ ਕੁਝ ਐਸਾ ਹੈ ਬਾਹਰ ਜੋ ਸਾਨੂੰ ਇਹਨਾਂ ਅੱਖਾਂ ਦੇ ਨਾਲ ਨਜ਼ਰ ਆ ਰਿਹਾ, ਮਗਰ ਬਹੁਤ ਕੁਝ ਐਸਾ ਵੀ ਹੈ ਜੋ ਅਦ੍ਰਿਸ਼ ਹੈਗਾ ਆ। ਇਸੇ ਤਰ੍ਹਾਂ ਕੰਨਾਂ ਦੀ ਜਿਹੜੀ ਆਵਾਜ਼ ਹੈਗੀ ਆ, ਸਾਊਂਡ ਜਿਹੜੇ ਅਸੀਂ ਸੁਣਦੇ ਆ, ਉਹ ਸਿਰਫ ਇਹੀ ਨਹੀਂ ਹੈਗਾ ਕਿ ਜੋ ਆ ਸ਼ੋਰ ਹੋ ਰਿਹਾ। ਕੁਝ ਐਸੇ ਸ਼ੋਰ ਵੀ ਆ ਜਿਹੜੇ ਸੋ ਬਿਊਟੀਫੁਲ ਹੈ, ਜਿਹੜੇ ਸਾਨੂੰ ਅੰਦਰ ਸ਼ਾਂਤੀ ਦਿੰਦੇ। ਸੋ ਇਸੇ ਤਰ੍ਹਾਂ ਇਸੇ ਤਰ੍ਹਾਂ ਖੂਬਸੂਰਤ ਖੁਸ਼ਬੂ ਆਇਆ। ਜਦੋਂ ਅਸੀਂ ਨੇਚਰ ਨੂੰ ਅੰਡਰਸਟੈਂਡ ਕਰਨਾ ਸ਼ੁਰੂ ਕਰਦੇ ਹਾਂ, ਉਸ ਵਕਤ ਨੇਚਰ ਦੇ ਨਾਲ ਨੇਚਰ ਦੇ ਬਣੇ ਹੋਏ ਕੁਦਰਤ ਦੀ ਜਿਹੜੀ ਬਿਊਟੀ ਹੈ ਉਹਨੂੰ ਅੰਡਰਸਟੈਂਡ ਕਰਨਾ ਸ਼ੁਰੂ ਕਰਦੇ ਹਾਂ, ਉਸ ਵਕਤ ਸਾਡੇ ਅੰਦਰ, ਇਹ ਤਾਂ ਮੈਂ ਬੇਸਿਕ ਪਾਵਰਸ ਦੀ ਗੱਲ ਕੀਤੀ ਹੈ, ਫਿਰ ਬਹੁਤ ਐਸੀਆਂ ਪਾਵਰਸ ਹੈਗੀਆਂ ਜਿਹੜੀਆਂ ਜਾਗਣਾ ਸ਼ੁਰੂ ਹੋ ਜਾਂਦੀਆਂ। ਜਦੋਂ ਉਹ ਜਾਗਦੀਆਂ ਇੱਕ ਇੱਕ ਪਾਵਰ, ਫਿਰ ਤੁਹਾਨੂੰ ਪਤਾ ਲੱਗ ਜਾਂਦਾ ਕਿ ਵਾਈ ਮੈਨੂੰ ਅਸਲ ਦੇ ਵਿੱਚ ਕਿਸ ਪਾਵਰ ਦੀ ਮੈਂ ਤਲਾਸ਼ ਵਿੱਚ ਸੀ, ਮੈਂ ਵਾਈ ਮੈਂ ਕਿਉਂ ਭਟਕ ਰਿਹਾ ਸੀ, ਕਿਸ ਚੀਜ਼ ਲਈ ਭਟਕ ਰਿਹਾ ਸੀ। ਸੋ ਹੋਪ ਤੁਹਾਨੂੰ ਇਹ ਮੇਰੀ ਗੱਲਬਾਤ ਪਸੰਦ ਆਈ ਹੋਏਗੀ ਤੇ ਇਹਨਾਂ ਪਾਵਰਸ, ਆਪਣੇ ਸੈਂਸਸ ਜਿਹੜੇ ਹੈਗੇ ਆ, ਇਹਨਾਂ ਦੇ ਉੱਤੇ ਵਰਕ ਕਰਨ ਦੀ ਕੋਸ਼ਿਸ਼ ਕਰੋ and you will be surprise ਜਿਹੜੀ ਤੁਹਾਨੂੰ ਕੀ ਬਿਊਟੀਫੁਲ ਪਾਵਰਸ ਅੰਡਰਸਟੈਂਡ ਹੋਏਗੀ ਆਪਣੇ ਆਪ ਦੇ ਅੰਦਰ। ਧੰਨਵਾਦ।